ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਕਰਿਆ ਕਰੋ। ਅੱਜ ਦੇ ਸੂਟ ਜਿਹੜੇ ਇੱਕਦਮ ਪਿਓਰ ਕਾਟਨ ਦੇ ਸੂਟ ਹੋਣਗੇ ਤੇ ਨਾਲ ਹੋਣਗੇ ਪਿਓਰ ਦੇ ਦੁਪੱਟੇ। ਬਹੁਤ ਹੀ ਪਿਆਰੇ ਜਿਹੇ ਸੂਟ ਨੇ। ਕਲਰ ਆਪਸ਼ਨ ਤੁਹਾਨੂੰ ਕਾਫੀ ਵਧੀਆ ਮਿਲ ਜੇਗੀ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਆਉਣਗੀਆਂ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਸਭ ਤੋਂ ਪਹਿਲਾਂ ਗ੍ਰੀਨ ਕਲਰ ਦਾ ਸੂਟ ਆ, ਬਹੁਤ ਹੀ ਪਿਆਰਾ ਜਿਹਾ ਜਿਗ ਜੈਗ ਪ੍ਰਿੰਟਿੰਗ ਆਏਗੀ। ਸੈਲਫ ਪ੍ਰਿੰਟਿੰਗ ਜਿਹੜੀ ਉਹ ਡਾਟਸ ਵਾਲੀ ਵੀ ਆਏਗੀ, ਵੀਵਿੰਗ ਆਏਗੀ ਡਾਟਸ ਵਾਲੀ। ਇਹ ਜਿਹੜੀ ਵੀਵਿੰਗ ਹੋਈ ਆ ਧਾਗੇ ਦੇ ਨਾਲ, ਸਾਰੀ ਹੀ ਵੀਵਿੰਗ ਹੁੰਦੀ ਆ ਤੇ ਨਾਲ ਇਸ ਦੇ ਬਾਜੂ ਦਾ ਵੀ ਵਰਕ ਆਏਗਾ ਤੇ ਨਾਲ ਆਏਗੀ ਬਹੁਤ ਸੋਹਣੀ ਬਾਰਡਰ ਲਾਈਨ। ਠੀਕ ਹੈ ਜੀ, ਬਾਰਡਰ ਲਾਈਨ ਦੀ ਪ੍ਰਿੰਟਿੰਗ ਆਏਗੀ ਤੇ ਇਸ ਦੇ ਉੱਪਰ ਤੁਹਾਨੂੰ ਜਿਹੜਾ ਆ ਉਹ ਮਿਲੇਗਾ ਸਟੋਨ ਵਰਕ ਮਿਲੇਗਾ। ਸਾਰੀ ਹੀ ਪ੍ਰਿੰਟਡ ਫਲਾਵਰਸ ਨੂੰ ਜਿਹੜਾ ਉਹ ਹਾਈਲਾਈਟ ਕੀਤਾ ਹੈ ਪਿੰਕ ਕਲਰ ਦੇ ਥ੍ਰੈਡ ਦੇ ਨਾਲ, ਪਲੱਸ ਸਟੋਨ ਵਰਕ ਆਏਗਾ, ਪਲੱਸ ਆਏਗਾ ਇਸ ਦੇ ਵਿੱਚ ਨਾਟ ਥ੍ਰੈਡ ਵਰਕ। ਠੀਕ ਹੈ ਜੀ, ਬਹੁਤ ਹੀ ਸੋਹਣਾ ਜਿਹਾ ਰਾਇਲ ਜਿਹੀ ਲੁੱਕ ਦਾ ਸੂਟ ਆਏਗਾ। ਬਾਰਡਰ ਲਾਈਨ ਬਹੁਤ ਸੋਹਣੀ ਆ, ਬਾਜੂ ਦੀ ਪ੍ਰਿੰਟਿੰਗ ਆਏਗੀ, ਨਾਲ ਆਏਗਾ ਇਸ ਤੇ ਪਲੇਨ ਬਾਟਮ। pure ਕਾਟਨ ਦਾ ਬਾਟਮ ਹੋਏਗਾ, ਗ੍ਰੀਨ ਸ਼ੇਡ ਦੇ ਵਿੱਚ ਹੀ ਬਾਟਮ ਹੋਏਗਾ ਤੇ ਦੁਪੱਟਾ ਚੈੱਕ ਕਰੋ, ਇੱਕਦਮ ਪਿਓਰ ਦਾ ਦੁਪੱਟਾ ਆਏਗਾ। ਦੇਖੋ ਤੁਸੀਂ ਦੁਪੱਟੇ ਦੀ ਪ੍ਰਿੰਟਿੰਗ ਚੈੱਕ ਕਰੋ, ਇੱਕਦਮ ਵਧੀਆ, ਬਹੁਤ ਪਿਆਰੀ ਜਿਹੀ ਪ੍ਰਿੰਟਿੰਗ ਵਾਲਾ ਆਏਗਾ ਦੁਪੱਟਾ। ਠੀਕ ਹੈ ਜੀ, ਸੂਟ ਦੀ ਲੁੱਕ ਚੈੱਕ ਕਰ ਸਕਦੇ ਹੋ। ਕਲਰ ਆਪਸ਼ਨ ਤੁਹਾਨੂੰ ਕਾਫੀ ਮਿਲ ਜਾਏਗੀ ਇਸ ਦੇ ਵਿੱਚ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ 7814352822 ਹੋਏਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ ਵਿਦ ਰੇਟ। ਅਗਲਾ ਆਏਗਾ ਬਲੂਇਸ਼ ਸ਼ੇਡ ਦੇ ਵਿੱਚ ਹੈ, ਐਕਵਾ ਬਲੂ ਕਲਰ ਆਏਗਾ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ, ਪਲੱਸ ਐਮਬ੍ਰੋਇਡਰੀ ਦੇ ਨਾਲ। ਸੇਮ ਟੋਨ ਦੀ ਜਿਹੜੀ ਉਹ ਐਮਬ੍ਰੋਇਡਰੀ ਵਰਕ ਆਏਗਾ, ਬਲੂ ਸ਼ੇਡ ਦਾ ਹੀ ਥ੍ਰੈਡ ਆਏਗਾ, ਨਾਲ ਬਾਰਡਰ ਲਾਈਨ ਆਏਗੀ, ਜਿਗ ਜੈਗ ਪ੍ਰਿੰਟਿੰਗ ਆਏਗੀ ਤੇ ਨਾਲ ਆਏਗੀ ਇਸ ਤਰ੍ਹਾਂ ਬਹੁਤ ਸੋਹਣੀ ਬਾਜੂ। ਠੀਕ ਹੈ ਜੀ, ਪਲੇਨ ਆਏਗਾ ਬਾਟਮ, ਪਲੇਨ ਆਏਗਾ ਬਾਟਮ, ਇੱਕਦਮ ਪਿਓਰ ਕਾਟਨ ਦਾ ਜਿਹੜਾ ਉਹ ਬਾਟਮ ਆ। ਤੇ ਇਸ ਦੀ ਬੈਕ ਸਾਈਡ ਜਿਹੜੀ ਹੈ ਸ਼ਰਟ ਦੀ, ਉਹ ਵੀ ਤੁਹਾਨੂੰ ਐਜ਼ it is he printed ਮਿਲੇਗੀ। ਇੱਕਦਮ ਰਾਇਲ ਲੁੱਕ ਦੇ ਸੂਟ ਲੱਗਦੇ ਨੇ ਇਵੇਂ ਦੇ, ਇੱਕ ਹੈਂਡੇਬਲ ਸੂਟ ਹੁੰਦੇ ਨੇ ਤੇ ਬਹੁਤ ਹੀ ਪਿਆਰੇ ਪਿਆਰੇ ਕਾਟਨ ਦੇ, pure ਕਾਟਨ ਦਾ ਜਿਹੜਾ ਇਹ ਹੋਏਗਾ ਸਟੱਫ। ਠੀਕ ਹੈ, ਬਾਜੂ ਤੇ ਵੀ ਪ੍ਰਿੰਟਿੰਗ ਆਏਗੀ, ਬਾਰਡਰ ਤੇ ਵੀ ਆਏਗੀ ਤੇ ਬਾਰਡਰ ਲਾਈਨ ਜਿਹੜੀ ਆ ਉਹ ਤੁਹਾਨੂੰ ਅੱਗੇ ਪਿੱਛੇ ਇਸ ਤਰ੍ਹਾਂ ਪ੍ਰਿੰਟਡ ਮਿਲੇਗੀ। ਅਗਲੀ ਬਾਰਡਰ ਲਾਈਨ ਤੇ ਤੁਹਾਨੂੰ ਨਾਟ ਥ੍ਰੈਡ ਵਰਕ ਆਏਗਾ, ਚੇਨ ਥ੍ਰੈਡ ਵਰਕ ਆਏਗਾ ਤੇ ਸਟੋਨ ਵਰਕ ਮਿਲੇਗਾ। ਤੇ ਦੁਪੱਟਾ ਆਏਗਾ, ਇੱਕਦਮ ਪਿਓਰ ਦਾ ਦੁਪੱਟਾ ਆਏਗਾ। ਦੇਖੋ, ਪ੍ਰਿੰਟਿੰਗ ਚੈੱਕ ਕਰਦੇ ਜਾਓ, ਬਹੁਤ ਸੋਹਣੀ ਪ੍ਰਿੰਟਿੰਗ ਆਏਗੀ ਦੁਪੱਟੇ ਦੀ। ਠੀਕ ਹੈ ਜੀ, ਕਲਰ ਬਹੁਤ ਸੋਹਣੇ ਆ, ਸਾਰੇ ਹੀ ਸ਼ੇਡਸ ਆਉਣਗੀਆਂ, ਲਾਈਟ ਡਾਰਕ ਸਾਰੀਆਂ ਸ਼ੇਡਸ ਆਉਣਗੀਆਂ, ਜਿਵੇਂ ਗ੍ਰੀਨ ਕਲਰ ਹੋ ਗਿਆ, ਬਲੂਇਸ਼ ਕਲਰ ਹੋ ਗਿਆ। ਅਗਲਾ ਆਏਗਾ ਲਾਈਟ ਗ੍ਰੇ ਸ਼ੇਡ।
ਚੈੱਕ ਕਰੋ ਕਿੰਨਾ ਪਿਆਰਾ ਕਲਰ ਆ, ਲਾਈਟ ਗ੍ਰੇ ਸ਼ੇਡ ਆ। ਹਰ ਇੱਕ ਏਜ ਗਰੁੱਪ ਵਾਲਾ ਇਹਨੂੰ ਵੀਅਰ ਕਰ ਸਕਦਾ ਆ। ਤੇ ਇਸ ਦੀ ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਇੱਕਦਮ ਮਲਟੀ ਸ਼ੇਡਡ ਜਿਹੜੀ ਉਹ ਪ੍ਰਿੰਟਿੰਗ ਹੋਈ ਆ ਤੇ ਸਾਰੇ ਹੀ ਸੂਟ ਨੂੰ ਬਹੁਤ ਹੀ ਪਿਆਰੀ ਲੁੱਕ ਦਿੰਦੀ ਆ। ਸਟੋਨ ਵਰਕ ਆਏਗਾ, ਨਾਲ ਥ੍ਰੈਡ ਵਰਕ ਆਏਗਾ, ਨਾਟ ਥ੍ਰੈਡ ਵਰਕ ਆਏਗਾ। ਬਹੁਤ ਸੋਹਣੀ ਪ੍ਰਿੰਟਿੰਗ ਆਏਗੀ, ਜਿਗ ਜੈਗ ਪ੍ਰਿੰਟਿੰਗ ਆਏਗੀ ਤੇ ਬਾਜੂ ਤੇ ਵੀ ਲੰਮੀ ਚੌੜੀ ਤੁਹਾਨੂੰ ਜਿਹੜੀ ਉਹ ਪ੍ਰਿੰਟਿੰਗ ਵੇਲ ਮਿਲੇਗੀ। ਤੇ ਪਿਓਰ ਕਾਟਨ ਦਾ ਜਿਹੜਾ ਬਾਟਮ ਆਏਗਾ, ਇੱਕਦਮ ਪਿਓਰ ਕਾਟਨ ਦਾ ਹੋਏਗਾ ਬਾਟਮ ਤੇ ਨਾਲ ਆਏਗਾ ਦੁਪੱਟਾ, ਬਹੁਤ ਪਿਓਰ ਦਾ ਦੁਪੱਟਾ ਆਏਗਾ। ਇਸ ਤਰ੍ਹਾਂ ਤੁਹਾਨੂੰ ਜਿਹੜਾ ਆ ਉਹ ਪ੍ਰਿੰਟਡ ਦੁਪੱਟਾ ਮਿਲੇਗਾ, ਠੀਕ ਹੈ ਜੀ। ਬੈਕ ਸਾਈਡ ਤੇ ਵੀ ਸੇਮ ਪ੍ਰਿੰਟਿੰਗ ਆਏਗੀ ਸ਼ਰਟ ਤੇ। ਅਗਲਾ ਕਲਰ ਆਏਗਾ, ਠੀਕ ਹੈ, ਇਹ ਵੀ ਗ੍ਰੀਨ ਸ਼ੇਡ ਦੇ ਵਿੱਚ ਹੋਏਗਾ। ਇਸ ਦੀ ਥੋੜੀ ਮਹਿੰਦੀਆ ਟੋਨ ਚ ਆ ਜਾਏਗਾ ਇਹ ਵਾਲਾ ਕਲਰ, ਠੀਕ ਹੈ। ਗ੍ਰੀਨ ਸ਼ੇਡ ਦੇ ਵਿੱਚ ਦੋ ਕਲਰ ਆਉਣਗੇ ਤੇ ਇਸ ਤਰ੍ਹਾਂ ਤੁਹਾਨੂੰ ਜਿਹੜੀ ਇਸ ਦੀ ਵੀ ਪ੍ਰਿੰਟਿੰਗ ਤੇ ਐਮਬ੍ਰਾਇਡਰੀ ਮਿਲੇਗੀ। ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ ਤੇ ਨਾਲ ਇਸ ਤਰ੍ਹਾਂ ਤੁਹਾਨੂੰ ਮਿਲੇਗੀ ਬਾਜੂ ਦੀ ਪ੍ਰਿੰਟਿੰਗ ਤੇ ਜਿਗ ਜੈਗ ਪ੍ਰਿੰਟਿੰਗ ਦੀ ਆਏਗੀ ਸ਼ਰਟ। ਅੱਗੇ ਪਿੱਛੇ ਸੇਮ ਹੀ ਐਵੇਂ ਪ੍ਰਿੰਟਿੰਗ ਆਏਗੀ। ਪਲੇਨ ਬਾਟਮ ਆਏਗਾ ਜੀ, ਪਲੇਨ ਬਾਟਮ ਆਏਗਾ। ਅੱਜ ਦੇ ਸੂਟਸ ਦਾ ਰੇਟ ਹੋਏਗਾ 1595। ਅੱਗੇ ਪ੍ਰਿੰਟਡ ਦੁਪੱਟੇ ਆਉਣਗੇ, ਪਿਓਰ ਕਾਟਨ ਦਾ ਸੂਟ ਆਏਗਾ। ਕਲਰ ਬਹੁਤ ਬਹੁਤ ਸੋਹਣੇ ਆ ਸਾਰੇ ਹੀ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਇਸ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਫੁੱਲ ਸਟਾਕ ਮਿਲਦਾ ਪਿਆ ਹੈ, ਚਾਰ ਦੇ ਚਾਰ ਹੀ ਕਲਰ ਮਿਲਦੇ ਪਏ ਆ। ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਕਲਰ ਮੰਗਵਾ ਸਕਦੇ ਹੋ। ਅਗਲੀ ਜਿਹੜੀ ਡਿਜ਼ਾਈਨਿੰਗ ਆ ਉਹ ਥੋੜੀ ਸੈਪਰੇਟ ਹੋਏਗੀ। ਇਸ ਦੇ ਵਿੱਚ ਸਟ੍ਰਿਪਸ ਵਾਲੀ ਡਿਜ਼ਾਈਨਿੰਗ ਆਏਗੀ, ਪਿੰਕ ਕਲਰ ਬੇਸ ਹੋਏਗਾ, ਫਲਾਵਰਿੰਗ ਆਏਗੀ, ਬਹੁਤ ਸੋਹਣੀ ਫਲਾਵਰਿੰਗ ਆਏਗੀ ਤੇ ਇਵੇਂ ਤੁਹਾਨੂੰ ਡਬਲ ਪੈਨਲਿੰਗ ਮਿਲੇਗੀ ਜੀ, ਠੀਕ ਹੈ ਜੀ। ਡਬਲ ਪੈਨਲਿੰਗ ਆਏਗੀ, ਫਲਾਵਰਿੰਗ ਆਏਗੀ, ਸਾਰੀ ਹੀ ਵੇਲ ਜਾਏਗੀ ਉੱਪਰੋਂ, ਇਸ ਤਰ੍ਹਾਂ ਉੱਪਰੋਂ ਨੀਚੇ ਤੱਕ ਸਾਰੀ ਹੀ ਵੇਲ ਜਾਏਗੀ, ਨਾਲ ਡਬਲ ਪੈਨਲਿੰਗ ਜਾਏਗੀ, ਨਾਲ ਬਾਰਡਰ ਲਾਈਨ ਬਹੁਤ ਸੋਹਣੀ ਮਿਲਦੀ ਪਈ ਆ। ਇਸ ਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਆ, ਠੀਕ ਹੈ। ਕਲਰ ਬਹੁਤ ਸੋਹਣੇ ਯੂਜ਼ ਹੋਏ ਆ। ਆਲ ਓਵਰ ਤੁਹਾਨੂੰ ਜਿਹੜਾ ਇਹ ਸੂਟ ਮਿਲੇਗਾ ਪ੍ਰਿੰਟਡ ਵਿਦ ਫਰੰਟ ਐਮਬ੍ਰਾਇਡਰੀ। ਨਾਲ ਆਏਗਾ ਇੱਕਦਮ ਪਿਓਰ ਦਾ ਦੁਪੱਟਾ ਹੋਏਗਾ, ਡਿਜ਼ਾਈਨਰ ਦੁਪੱਟਾ ਹੋਏਗਾ। ਦੇਖੋ ਦੁਪੱਟੇ ਦੀ ਲੁੱਕ, ਠੀਕ ਹੈ। ਟੂ ਸਾਈਡਡ ਇਸ ਤਰ੍ਹਾਂ ਲੰਮੀ ਚੌੜੀ ਵੇਲ ਆਏਗੀ, ਨਾਲ ਫਲਾਵਰਸ ਆਉਣਗੇ ਤੇ ਪਿਓਰ ਦਾ ਦੁਪੱਟਾ ਹੋਏਗਾ। ਫੋਰ ਸਾਈਡਡ ਤੁਹਾਨੂੰ ਪਾਈਪਿੰਗ ਦੇ ਨਾਲ ਪੂਰੀ ਫਿਨਿਸ਼ਿੰਗ ਮਿਲੇਗੀ। ਸੂਟ ਦੀ ਪੂਰੀ ਲੁੱਕ ਚੈੱਕ ਕਰ ਸਕਦੇ ਹੋ। ਕਲਰ ਬਹੁਤ ਸੋਹਣੇ ਸੋਹਣੇ ਆ, ਜਿਵੇਂ ਸਭ ਤੋਂ ਪਹਿਲੇ ਆਏਗਾ ਪਿੰਕ ਸ਼ੇਡ ਦੇ ਵਿੱਚ। ਅਗਲਾ ਕਲਰ ਚੈੱਕ ਕਰੋ, ਬਾਵਾ ਸ਼ੇਡ ਹੋਏਗੀ ਅਗਲੇ ਸੂਟ ਦਾ ਕਲਰ, ਬਹੁਤ ਸੋਹਣਾ ਕਲਰ ਹੈ ਵੀ, ਠੀਕ ਹੈ। ਬਾਵਾ ਪੀਚ ਸ਼ੇਡ ਆ, ਬਹੁਤ ਸੋਹਣੀ ਜੀ। ਤੇ ਇਸ ਦੇ ਵਿੱਚ ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਫਲਾਵਰਸ ਦਾ ਜਿਹੜਾ ਕਲਰ ਆ ਬਹੁਤ ਹੀ ਸੋਹਣਾ ਲੱਗਾ ਹੈ, ਕਾਪਰ ਸ਼ੇਪਡ ਟਾਈਪ ਲੱਗਾ ਆ, ਨਾਲ ਗ੍ਰੇ ਟੋਨ ਆ। ਇਸ ਤਰ੍ਹਾਂ ਤੁਹਾਨੂੰ ਜਿਹੜੀ ਆ ਉਹ ਵੇਲ ਆਉਂਦੀ ਪਈ ਆ ਤੇ ਨਾਲ ਆਏਗੀ ਟੂ ਸਾਈਡਡ ਪੈਨਲਿੰਗ, ਠੀਕ ਹੈ ਜੀ। ਡਬਲ ਪੈਨਲਿੰਗ ਆਏਗੀ, ਬਾਰਡਰ ਲਾਈਨ ਦੀ ਫਿਨਿਸ਼ਿੰਗ ਮਿਲੇਗੀ, ਪਿਓਰ ਦਾ ਦੁਪੱਟਾ ਆਏਗਾ ਵਿਦ ਐਮਬ੍ਰਾਇਡਰੀ, ਠੀਕ ਹੈ। ਤੇ ਸੂਟ ਤੁਸੀਂ ਦੇਖਦੇ ਜਾਓ, 1595 ਦਾ ਸੂਟ ਹੋਏਗਾ। ਕੋਈ ਵੀ ਤੁਹਾਨੂੰ ਐਕਸਟਰਾ ਸ਼ਿਪਿੰਗ ਦਾ ਚਾਰਜ ਨਹੀਂ ਪਏਗਾ। ਤੁਸੀਂ ਕਿਤੇ ਵੀ ਇੰਡੀਆ ਦੇ ਵਿੱਚ ਜਿਹੜਾ ਉਹ ਸੂਟ ਮੰਗਵਾ ਸਕਦੇ ਹੋ।
ਅਗਲਾ ਆਏਗਾ ਗ੍ਰੀਨ ਕਲਰ। ਠੀਕ ਹੈ ਜੀ, ਗ੍ਰੀਨ ਕਲਰ ਹੈ, ਇਹ ਵੀ ਲਾਈਟ ਜਿਹੀ ਗ੍ਰੀਨ ਸ਼ੇਡ ਆ, ਪਿਸਤਾ ਸ਼ੇਡ ਆਏਗੀ ਤੇ ਨਾਲ ਇਸ ਦੇ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਆਏਗਾ। ਠੀਕ ਹੈ, ਪੈਟਰਨ ਸਾਰਾ ਹੀ ਸੇਮ ਆਏਗਾ। ਇਸ ਦੇ ਵਿੱਚ ਤੁਹਾਨੂੰ ਤਿੰਨ ਕਲਰ ਜਿਹੜੇ ਉਹ ਮਿਲ ਜਾਣਗੇ। ਬਹੁਤ ਸੋਹਣੀ। ਇਸ ਦੇ ਵਿੱਚ ਤੁਹਾਨੂੰ ਲੈਂਥ ਵਾਈਜ਼ ਵੀ ਕੋਈ ਵੀ ਇਸ਼ੂ ਨਹੀਂ ਹੋਏਗਾ, ਕਿਉਂਕਿ ਇਸ ਦੀ ਨੈਕ ਲਾਈਨ ਦੀ ਫਿਨਿਸ਼ਿੰਗ ਨਹੀਂ ਆ ਤੇ ਪੈਨਲਿੰਗ ਜਿਹੜੀ ਇਸ ਦੀ ਕਾਫੀ ਲੰਮੀ ਜਾਂਦੀ ਆ। ਚੋਇਸ ਦੇ ਅਕੋਰਡਿੰਗ ਜਿਹੜੇ ਜਿੰਨੀ ਮਰਜ਼ੀ ਲੈਂਥ ਰੱਖ ਸਕਦੇ। ਇਹ ਵਾਲੇ ਆਲ ਓਵਰ ਪ੍ਰਿੰਟਡ ਸੂਟ ਹੋਣਗੇ ਤੇ ਤੁਸੀਂ ਕਲਰ ਜਿਹੜੇ ਉਹ ਚੈੱਕ ਕਰਦੇ ਜਾਣਾ ਆ ਤੇ ਬੁਕਿੰਗ ਜਿਹੜੀ ਤੁਸੀਂ ਜਲਦੀ ਤੋਂ ਜਲਦੀ ਕਰਾ ਲੈਣੀ ਹੈ। ਇਸ ਦੇ ਵਿੱਚ ਤਿੰਨ ਹੀ ਕਲਰ ਅਵੇਲੇਬਲ ਨੇ, ਇੱਕ ਸੇਲ ਹੋ ਚੁੱਕਿਆ ਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 27th April ਨੂੰ ਜਿਹੜਾ ਹੈ ਉਹ ਸਾਡੇ ਲਾਈਵ ਦੇ ਉੱਪਰ 11 ਵਜੇ ਜਿਹੜਾ ਆ ਉਹ ਬਹੁਤ ਹੀ ਪਿਆਰਾ ਜਿਹਾ ਗਿਫਟ ਨਿਕਲੇਗਾ, ਇੱਕ ਵਿਊਵਰ ਨੂੰ ਦਿੱਤਾ ਜਾਏਗਾ। ਜਿਹੜਾ ਸਾਡੇ ਜਿਹੜੇ ਸਪੋਰਟ ਕਰਦੇ ਨੇ, ਉਹਨਾਂ ਵਿੱਚੋਂ ਇੱਕ ਵਿਊਵਰ ਨੂੰ ਬਹੁਤ ਸੋਹਣਾ ਸੂਟ ਦਿੱਤਾ ਜਾਏਗਾ ਦੁਪੱਟੇ ਵਾਲਾ। ਤੁਸੀਂ ਵੀ ਜਿਹੜਾ ਆ ਗਿਫਟ ਲੈ ਸਕਦੇ ਹੋ। ਉਸ ਦੇ ਲਈ ਕੀ ਕਰਨਾ ਆ? ਸਿੰਪਲ ਤੁਸੀਂ ਸਾਡੀ ਲੌਂਗ ਵੀਡੀਓ ਤੇ ਜਾ ਕੇ ਜਿਹੜਾ ਉਹ ਕਮੈਂਟ ਕਰਨੇ ਆ ਤੇ ਨਾਲ ਸਾਡੀ ਲਾਈਵ ਜਿਹੜੀ ਹਰ ਰੋਜ਼ 11 ਤੋਂ 11:15 ਆਉਂਦੀ ਆ ਤੇ ਲਾਈਵ ਨੂੰ ਜੁਆਇਨ ਕਰਨਾ ਆ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।